ਸਾਰਿਆਂ ਨੂੰ ਜੈ ਮਸੀਹ ਦੀ।
ਜੈ ਮਸੀਹ।
ਖੁਦਾ ਦਾਸ ਦਾਸੀ।
ਜੈ ਮਸੀਹ।
ਜੈ ਮਸੀਹ ਦੀ।
ਜੈ ਮਸੀਹ।
ਮੇਰੀ ਗਵਾਹੀ ਮੈਨੂੰ ਸਭ ਤੋਂ, ਹੁਣ ਸਭ ਤੋਂ ਵੱਡੀ ਗਵਾਹੀ ਹੈ ਮੇਰੀ।
ਬਹੁਤ ਵੱਡੀ ਗਵਾਹੀ ਹੈ।
ਜੋ ਸਾਨੂੰ ਆਸ ਉਮੀਦ ਨਹੀਂ, ਉਹ ਪੂਰੀ ਹੋ ਗਈ। ਅੱਜ ਤੀਸਰੀ ਗਵਾਹੀ ਹੈ ਮੇਰੀ। ਇੱਕ ਗਵਾਹੀ ਦੇ ਨਾਲ ਦੋ ਗਵਾਹੀਆਂ ਮੇਰੀਆਂ ਹੋਰ ਖੜੀਆਂ ਕਰਤੀਆਂ ਪ੍ਰਭੂ ਨੇ।
ਹਾਲੇਲੂਇਆ।
ਪ੍ਰਭੂ ਦਾ ਧੰਨਵਾਦ ਕਰਦੀ ਹਾਂ। ਮੇਰੀ ਗਵਾਹੀ ਮੇਰੇ ਕਰਜ਼ੇ ਦੀ ਆ ਔਰ ਸੋਨੇ ਦੀ ਆ। ਅਸੀਂ ਆਪਣਾ ਸੋਨਾ ਸੀ, ਉਹ ਗਹਿਣੇ ਰੱਖਿਆ ਹੋਇਆ ਸੀ। 15 ਲੱਖ ਦਾ ਸੋਨਾ ਸੀ ਸਾਡਾ। ਤੇ ਉਹ ਸੋਨਾ ਹੀ ਸਾਡੇ 2020 ਚ ਰੱਖੇ ਦਾ ਸੀ, 6 ਸਾਲ ਹੋ ਗਏ ਸੀ। ਸਾਨੂੰ ਕੋਈ ਆਸ ਉਮੀਦ ਹੀ ਹੈ ਨਹੀਂ ਕਿ ਮੁੱਕ ਹੀ ਗਈ ਦੀ ਸੀ। ਅਸੀਂ ਕਦੇ ਧਿਆਨ ਹੀ ਨਹੀਂ ਕੀਤਾ ਉੱਧਰ ਕਿ ਸਾਡੇ ਕੋਲ ਇੰਨੇ ਪੈਸੇ ਇਕੱਠੇ ਹੋ ਜਾਣਗੇ ਤੇ ਅਸੀਂ ਕਿਤੇ ਸੋਨਾ ਆਪਣਾ ਛੁਡਾ ਸਕਾਂਗੇ। ਸਾਨੂੰ ਉਮੀਦ ਹੀ ਹੈ ਨਹੀਂ। ਪ੍ਰਭੂ ਨੇ ਐਸਾ ਚਮਤਕਾਰ ਸਾਡੇ ਜੀਵਨ ਵਿੱਚ ਕੀਤਾ। ਪਹਿਲਾਂ ਸਾਡੀ ਗਵਾਹੀ, ਪਹਿਲੀ ਗਵਾਹੀ ਦਿੱਤੀ, ਉਹਦੇ ਨਾਲ ਸਾਡੀ ਗੱਡੀ ਦੀ ਗਵਾਹੀ ਪ੍ਰਭੂ ਨੇ ਤਿਆਰ ਕਰ ਦਿੱਤੀ। ਤੀਸਰੀ ਗਵਾਹੀ ਸਾਡੇ ਸੋਨੇ ਦੀ ਤਿਆਰ ਕੀਤੀ।
ਹਾਲੇਲੂਇਆ।
ਪਿਛਲੀ ਗਵਾਹੀ 'ਚ ਮੈਂ ਕਿਹਾ ਸੀ, ਜੋ ਸਾਡੀਆਂ ਚੀਜ਼ਾਂ ਸ਼ੈਤਾਨ ਨੇ ਖੋਹੀਆਂ ਹੋਈਆਂ, ਫਿਰ ਤੋਂ ਹੁਣ ਮੈਨੂੰ ਪੂਰਾ ਵਿਸ਼ਵਾਸ ਆ, ਫਿਰ ਤੋਂ ਵਾਪਸ ਆਉਣਗੀਆਂ। ਹਫ਼ਤੇ ਵਿੱਚ ਹੀ ਪ੍ਰਭੂ ਨੇ ਮੇਰੀ ਤੀਸਰੀ ਗਵਾਹੀ ਫੇਰ ਕਰ ਦਿੱਤੀ ਆ। ਮੈਂ ਤੁਹਾਡੇ ਸਾਹਮਣੇ ਮੈਂ ਫੇਰ ਇੱਕ ਵੱਡੀ ਗਵਾਹੀ ਨਾਲ ਖੜੀ ਹੋਈ ਦੀ ਆ। ਤੇ ਮੇਰੀ ਗਵਾਹੀ ਇਹ ਹੈ ਕਿ ਅਸੀਂ ਜਿਹੜਾ ਗਹਿਣੇ ਰੱਖਿਆ ਸੀ ਸੋਨਾ, ਉਹ ਸਾਨੂੰ ਕੋਈ ਆਸ ਉਮੀਦ ਨਹੀਂ ਕਿ ਅਸੀਂ ਇਹ ਛੁਡਾ ਸਕਾਂਗੇ। ਪ੍ਰਭੂ ਨੇ ਸਾਡੇ ਜੀਵਨ ਵਿੱਚ ਐਸਾ ਚਮਤਕਾਰ ਕੀਤਾ, ਐਸਾ ਚਮਤਕਾਰ ਕੀਤਾ, ਪਤਾ ਨਹੀਂ ਸਾਨੂੰ ਲੱਗਾ ਕਿ ਅਸੀਂ 8-9 ਲੱਖ ਰੁਪਏ ਦਾ ਸੋਨਾ ਆਪਣਾ ਛੁਡਾ ਲਿਆ, ਜੋ ਸਾਡਾ 15 ਲੱਖ ਦਾ ਸੋਨਾ ਸੀ।
ਭੈਣ ਜੀ, ਗੱਡੀ ਦੀ ਵੀ ਤੁਹਾਨੂੰ ਕੋਈ ਆਸ ਉਮੀਦ ਹੈ? ਗੱਡੀ ਵੱਲ ਧਿਆਨ ਵੀ ਹੈਗਾ ਕਿ ਨਹੀਂ ਤੁਹਾਡਾ?
ਨਹੀਂ।
ਗੱਡੀ ਦੀ ਕੋਈ ਆਸ ਉਮੀਦ ਨਹੀਂ।
ਜਿੱਦਣ ਗੱਡੀ ਘਰ ਆਈ, ਪਾਸਟਰ ਜੀ ਦੁਆ ਕਰਨ ਵਾਸਤੇ ਆਏ। ਪਾਸਟਰ ਜੀ ਨੇ ਉਹਨਾਂ ਨੂੰ ਦੱਸਿਆ ਕਿ ਨਾ, ਮੈਂ ਨਾ ਤੁਹਾਡੇ ਗਲੇ ਵਿੱਚ ਸੋਨੇ ਦੀ ਚੈਨ ਦੇਖਦਾ ਪਿਆ ਮੋਟੀ। ਇਹ ਪਾਸਟਰ ਜੀ ਨੇ ਸਾਨੂੰ, ਜਦੋਂ ਅਸੀਂ ਪਾਸਟਰ ਜੀ ਕੋਲ ਪਹਿਲੀ ਵਾਰ ਆਏ ਸੀ, ਸਾਨੂੰ ਪਾਸਟਰ ਜੀ ਨੇ ਉਦੋਂ ਵੀ ਦੱਸਿਆ ਸੀ, ਕਿਉਂਕਿ ਪਾਸਟਰ ਜੀ ਨੂੰ ਤਾਂ ਪਤਾ ਹੀ ਨਹੀਂ ਸੀ ਇਸ ਗੱਲ ਦਾ, ਕਿਉਂਕਿ ਅਸੀਂ ਤਾਂ ਮਿਲੇ ਹੀ ਪਾਸਟਰ ਜੀ ਨੂੰ ਪਹਿਲੀ ਵਾਰ ਹੀ। ਤੇ ਪਾਸਟਰ ਜੀ ਨੇ ਇੰਨਾ ਦੱਸਿਆ ਕਿ ਭਾਜੀ, ਮੈਂ ਤੁਹਾਡੇ ਗਲੇ ਵਿੱਚ ਨਾ, ਪਤਾ ਨਹੀਂ ਮੈਨੂੰ ਲੱਗਣ ਡਿਆ, ਮੈਂ ਸੋਨੇ ਦੀ ਚੈਨ ਦੇਖਣ ਉਹ ਅਸੀਂ ਤਸਵੀਰ ਵਿੱਚ ਦੱਸੀ ਕਿ ਪਾਸਟਰ ਜੀ, ਇਹ ਵਾਲੀ ਚੈਨ ਸੀ ਸਾਡੀ, ਜਿਹੜੀ ਅਸੀਂ ਗਿਰਵੀ ਰੱਖੀ ਹੋਈ ਆ।
ਕਾਫੀ ਮੋਟੀ ਸੋਨੇ ਦੀ ਚੈਨ ਜਿਹੜੀ।
ਤੇ ਇਸ ਤਰ੍ਹਾਂ ਕਰਕੇ ਫੇਰ ਜਿੱਦਣ ਅਸੀਂ ਗੱਡੀ ਘਰ ਲਿਆਂਦੀ, ਉਸੇ ਦਿਨ ਪਾਸਟਰ ਜੀ ਨੇ ਫੇਰ ਕਿਹਾ ਕਿ ਤੁਹਾਡੇ ਗਲੇ 'ਚ ਮੈਂ ਫੇਰ ਸੋਨੇ ਦੀ ਚੈਨ ਦੇਖਣ ਡਿਆ। ਇੱਕ ਵਾਰ ਆਇਆ ਸੀ, ਉਸੇ ਦਿਨ ਆਪਾਂ 8-9 ਲੱਖ ਦਾ ਸੋਨਾ ਅਸੀਂ ਜਿਹੜਾ ਸੀ ਕਿ ਘਰੇ ਲੈ ਆਂਦਾ, ਛੁਡਾ ਛੱਡਿਆ ਆਪਣਾ।
ਹਾਲੇਲੂਇਆ! ਸਭ ਤਾੜੀਆਂ ਵਜਾ ਕੇ ਧੰਨਵਾਦ। Hallelujah, thank you.
ਕਰਜ਼ਾ ਸਾਡਾ ਵੱਡਾ ਸਾਡੇ ਸਿਰ ਤੇ ਇਹੀ 8-9 ਲੱਖ ਦਾ। ਕਹਿਣ ਵਾਲੀ ਗੱਲ ਹੁੰਦੀ, ਸਾਡੇ ਕੋਲ 10,000 ਨਹੀਂ ਇਕੱਠਾ ਹੋਣ ਡਿਆ ਗੱਡੀ ਵਾਸਤੇ, ਤੇ ਆਪਾਂ 8-9 ਲੱਖ ਦਾ ਸੋਨਾ ਤਿਆਰ ਕਿ ਆਪਣੇ ਘਰੇ ਲੈ ਆਂਦਾ ਛੁਡਾ ਕੇ।
Hallelujah, thank you Jesus.
ਇਸ ਤੋਂ ਬਾਅਦ ਸਾਡੇ ਜੀਵਨ ਵਿੱਚ ਇਸ ਤੋਂ ਵੱਡੀ ਗਵਾਹੀ ਹੋਰ ਕੀ ਹੋ ਸਕਦੀ ਹੈ?
ਵੇਖੋ, ਕੋਈ ਆਸ ਉਮੀਦ ਨਹੀਂ ਗੱਡੀ ਵਾਸਤੇ, ਜਦੋਂ ਲਾਸਟ 'ਚ 15,000 ਰੁਪਇਆ ਰਹਿੰਦਾ ਸੀ, ਉਹ ਵੀ ਨਹੀਂ ਇੰਤਜ਼ਾਮ ਹੋਣ ਡਿਆ, ਤੇ ਕਿਤੇ 8-9 ਲੱਖ ਦਾ ਸੋਨਾ ਘਰ ਆ ਗਿਆ ਵਾ, ਜਿਹਦੀ ਕੋਈ ਆਸ ਉਮੀਦ ਨਹੀਂ। ਤਾਂ ਪਰਮੇਸ਼ਰ ਦੇ ਬਹੁਤ ਬਹੁਤ ਵੱਡੇ ਕੰਮ ਨੇ, ਉਹ ਕੰਮ ਨੇ ਜਿੱਥੇ ਸਾਨੂੰ ਉਮੀਦ ਨਾ ਹੋਵੇ ਤੇ ਲਾਲ ਸਮੁੰਦਰ ਚੀਰ ਦਿੰਦਾ ਖੁਦਾ। ਅੱਜ ਵੀ ਉਹੀ ਖੁਦਾ ਕੰਮ ਕਰ ਰਿਹਾ। ਵੇਖੋ, ਜਿੱਦਾਂ ਭੈਣ ਜੀ ਕਹਿ ਰਹੇ ਕਿ ਇਹਨਾਂ ਨੂੰ ਕੋਈ ਆਸ ਉਮੀਦ ਹੀ ਨਹੀਂ ਸੀ, ਸੋਨੇ ਬਾਰੇ ਕਦੀ ਧਿਆਨ ਹੀ ਨਹੀਂ ਗਿਆ। 20 ਚ, ਭੈਣ ਜੀ ਕਿੰਨੇ?
6 ਸਾਲ ਹੋ ਗਏ।
6 ਸਾਲ।
6 ਸਾਲ ਦਾ ਰੱਖਿਆ ਸੀਗਾ।
ਤੇ ਹਫਤੇ ਵਿੱਚ ਹੀ ਸਾਡੇ ਸਾਰੇ ਬੰਧਨ ਜਿਹੜੇ ਖੁੱਲਣ ਲੱਗ ਪਏ। ਜਿੱਦੋਂ ਦੇ ਅਸੀਂ ਪਾਸਟਰ ਦੇ ਆਉਣ ਲੱਗ ਪਏ, ਚਰਚ ਆਉਣ ਲੱਗ ਪਏ, ਉਦੋਂ ਤਾਂ ਸਾਨੂੰ ਨਹੀਂ ਪਤਾ ਸਾਡੇ ਨਾਲ ਕੀ ਕੀ ਵਾਪਰ ਗਿਆ, ਕੀ ਕੀ ਹੋ ਗਿਆ। ਇੰਨੇ ਕੁ ਚਮਤਕਾਰ ਸਾਡੇ ਜੀਵਨ ਵਿੱਚ ਹੋ ਗਏ, ਸਾਨੂੰ ਪਤਾ ਹੀ ਨਹੀਂ ਚੱਲੇਗਾ ਸਾਡੇ ਨਾਲ ਹੋਣ ਕੀ ਡਿਆ ਆ।
ਹਾਲੇਲੂਇਆ।
ਇੱਕ ਚਮਤਕਾਰ ਹੀ ਸਾਨੂੰ ਲੱਗਦਾ ਪਿਆ ਕਿ ਸਾਡੇ ਜੀਵਨ ਵਿੱਚ ਚਮਤਕਾਰ ਤੇ ਚਮਤਕਾਰ ਹੋਈ ਜਾਂਦੇ ਆ।
Holy Spirit, thank you.
Hallelujah.
Hallelujah. ਸਭ ਤਾਲੀਆਂ ਵਜਾ ਕੇ ਪਰਮੇਸ਼ਰ ਦਾ ਧੰਨਵਾਦ। Hallelujah, thank you Jesus.